ਐਕਸ਼ਨ ਦੀ ਆ ਤਸਵੀਰ ਹੈ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਐਕਸ਼ਨ ਪਤਾ ਨਹੀਂ ਭਾਈ ਟ੍ਰੈਂਗਲ ਦੇ ਨਾਲ ਨਜ਼ਾਰੇ ਆਇਆ ਉਹ ਦੇਖ ਉਹ ਦੇਖ ਜਿਹੜੀ ਇੱਕ ਇੱਥੇ ਇਨਲੀਗਲ ਜਿਹੜੀ ਬਿਲਡਿੰਗ ਬਣੀ ਸੀ ਤੇ ਉਸ ਉੱਪਰ ਉਹਨਾਂ ਪਰਮੈਸ਼ੇ ਦਾ ਵੀ ਕਲੇਮ ਲਾਇਆ ਗਿਆ ਵੀ ਇਹ ਨਸ਼ਾ ਤਸਕਰ ਸੀਗੀ ਤੇ ਅੱਜ ਪੰਜਾਬ ਸਰਕਾਰ ਵੱਲੋਂ ਇਹਦਾ ਕੰਮ ਤਾਂ ਤੇ ਸਾਡੀ ਕਮਿਊਨਲ ਕਮੇਟੀ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ ਬਿਲਡਿੰਗ ਢਾਈ ਜਾ ਰਹੀ ਹੈ ਤੇ ਇਹ ਸਾਡੇ ਪੰਜਾਬ ਸਰਕਾਰ ਦਾ ਜ਼ੀਰੋ ਟੋਲਰੈਂਸ ਦੇ ਉੱਪਰ ਬਹੁਤ ਵਧੀਆ ਕਦਮ ਹੈ ਤੇ ਉਹਨਾਂ ਨੇ ਕਿਹਾ ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਨਸ਼ਾ ਵੇਚਦਾ ਸਾਡੀ ਜੀਲوں ਜਾਂਦਾ ਜਾਂ ਸਿੰਲੰਡਰ ਕੱਢਦਾ ਜਾਂ ਨਸ਼ਾ ਵੇਚਣਾ ਬੰਦ ਕਰਦਾ ਬਹੁਤ ਵਧੀਆ ਉੱਤਮ ਹੈ ਤੇ ਸਰਕਾਰ ਦਾ ਬਹੁਤ ਤੇ ਅਸੀਂ ਵੀ ਸਾਰੇ ਨਸ਼ਾ ਤਸਕਰ ਲੋਕ ਕਰਦੇ ਨਸ਼ਾ ਦਾ ਕੰਮ ਕਰਦੇ ਨੇ ਉਹਨਾਂ ਨੂੰ ਇਸੇ ਇਹੀ ਕਹਿੰਦੇ ਆ ਵੀ ਭਾਈ ਜਿਆਦਾ ਛੱਡ ਦਿਓ ਨਸ਼ਾ ਵੇਚਣਾ ਜਾਂ ਇਤੋਂ ਆਪਣਾ ਜੇਲਤ ਤੇ ਕਾਰਵਾਈ ਕੋਲ ਤਿਆਰ ਹੋ ਸਾਰੀ ਇਨ ਲੈਂਡ ਕਲੋਨੀ ਦੇਖੋ ਕਿ ਕਿਦਾ ਮਹਿਰ ਬਣਾਇਆ ਹੋਇਆ ਸੀਗਾ ਸਾਰਾ ਜਿਹੜਾ ਪੈਸਾ ਕਹਨ ਮੁਤਾਬਕ ਵੀ ਇਹ ਸਾਰਾ ਪੈਸਾ 2 ਨੰਬਰ ਦਾ ਪੈਸਾ ਲੱਗਿਆ ਸੀਗਾ ਨਸ਼ੇ ਦਾ ਪੈਸਾ ਲੱਗਿਆ ਸੀ ਇੱਥੇ ਉਹ ਇਹ ਕਾਰਵਾਈ ਜਿਹੜੀ ਤੁਸੀਂ ਜਿਹੜੇ ਖਿਲਾਫ ਕੀਤੀ ਹੈ ਜਾਂ ਫਿਰ ਜਿਹੜੀ ਮਜ਼ਾਇਲ ਜਿਹੜੀ ਇੱਥੇ ਦੋਨੋਂ ਦੋਨੋਂ ਗੱਲਾਂ ਨਸ਼ਾ ਵੀ ਉਹ ਜੋ ਸਰਕਾਰ ਦੇ ਪਤਾ ਲੱਗਿਆ ਵੀ ਇਹ ਬੰਦੇ ਕਾ ਵਿੱਚ ਕਾਫੀ ਜਿਆਦਾ ਨਸ਼ਾ ਬੀਚਦੇ ਨੇ ਤੇ ਤੇ ਉਸ ਤੋਂ ਬਾਅਦ ਕਿਉਂਕਿ ਸਾਡੀ ਕਿਵੇਂ ਇਥੇ ਕੌਂਸਲਪਲਾ ਕੀਤਾ ਤੇ ਸੈਰੀ ਸਾਰੀ ਵੀ ਨਿਆਂ ਕੀਤੀ ਵੀ ਸੀ ਤੇ ਦੋਨੋਂ ਗੱਲਾਂ ਨਾਲ ਨੇ ਨਜਾਇਜ਼ ਸਾਰੀ ਵੀ ਕੀਤੀ ਹੈ ਤੇ ਨਸ਼ੀਦਾ ਕਾਰੋਬਾਰ ਦੀ। ਕਲੋਨੀ ਹੈ ਨਜਾਇਜ਼ ਜਿਹੜੇ ਸਰਕਾਰੀ ਵਿਧੇ ਕਰੀਏ ਕਿ ਪੂਰੀ ਕਲੋਨੀ ਤੇ ਵੀ ਕਾਰੋਬਾਰ। ਇਹ ਪੁਰਾਣੀ ਕਲੋਨੀ ਤੇ ਜੋ ਇੱਕ ਪੁਰਾਣੇ ਹਾਈ ਕੋਰਟ ਸਟੇਪ ਆਈ ਸੀ ਉਹ ਹਫਤਾ ਉਹਨਾਂ ਨੇ ਕੀ ਮੰਗਿਆ ਇਹਨਾਂ ਮੈਗਨਾਸਟ੍ਰੀਕ 1 ਵੀਕ ਤੱਕ ਹੈ। ਉਸ ਤੋਂ ਬਾਅਦ ਤਾਂ ਅਸੀਂ ਫਿਰ ਪੂਰੀ ਕਾਨੂੰਨੀ ਕਹੀ ਕਾਰਵਾਈ ਕਰਾਂਗੇ। ਬਿਲਕੁਲ ਜੀ ਕਿੰਨੇ ਕਰਾਉਣ ਨੋਟਿਸ ਜਾਰੀ ਕੀਤੇ ਨੇ ਤੇ ਸਾਰੇ ਜਿੰਨੇ ਵੀ ਇੱਕ ਨੋਟਿਸ ਤਾਂ ਕਰੀਏ ਜੇ ਇਹਨਾਂ ਦੇ ਹੁਣ ਜਗ੍ਹਾ ਛੱਡੀ ਹੈ ਜੀ ਉਹਨਾਂ ਨੂੰ ਕਹਿਤਾ ਗਿਆ ਪਹਿਲਾਂ ਤਿੰਨ ਚਾਰ ਵੀ ਨੋਟਿਸ ਭੁਗਾ ਤੱਕ ਬਾਹਰ ਵੀ ਚੱਕਿਆ ਦਿਖਾ ਸੀ ਬਾਹਰ ਲੈ ਕੇ ਚਲ ਕੇ ਆਇਆ ਸਾਰੀ ਜਿਹੜੀ ਸਾਰੀ ਇਲੀਲ ਕਲੋਨੀ ਟੋਟਲ ਤੇ ਅਸੀਂ ਸਾਰਿਆਂ ਨੂੰ ਤਾੜਨਾ ਕਰਦੇ ਆਂ ਮਨਸ਼ੇ ਵਾਲੇ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਜਿਹਦੀ ਵੀ ਨਿਯਾਇਕ ਕਬਜ਼ੇ ਕੀਤੇ ਨੇ ਉਹਨਾਂ ਨੂੰ ਵੀ ਕਹਿੰਨੇ ਆਂ ਕਿ ਆਪਣੇ ਆਪਣੇ ਕਬਜ਼ੇ ਛੱਡ ਦੇਣ ਤਾਂ ਕਿ ਸੋਹਣਾ ਵਾਤਾਵਰਣ ਬਣ ਸਕੇ ਸਾਡਾ ਸੋਹਣਾ ਪੰਜਾਬ ਬਣ ਸਕੇ ਇੱਕ ਹੁਣ ਚੋਂ ਪਹਿਲਾਂ ਵੀ ਜਿਹੜਾ ਕੇਸ ਆਪ ਚੁ ਇੱਥੇ ਕਿਹੜੀ ਕਿਹੜੀ ਜਗ੍ਹਾ ਹੈ ਹਾ ਉਹ ਹਾਰ ਚੁੱਕੇ ਨੇ ਤਾਂ ਹੀ ਹੁਣ ਕਾਰਵਾਈ ਸ਼ੁਰੂ ਕੀਤੀ ਹੈ ਨਾ ਜੀ ਠੀਕ ਹੈ ਥੈਂਕ ਯੂ ਸੁਨਾ ਦੇ ਵੱਲੋਂ ਸਾਨੂੰ ਝਲਾ ਆਉਂਦੀ ਹੈ ਜਾਂ ਫੋਰਸ ਸਾਨੂੰ ਡਿਮਾਂਡ ਹੁੰਦੀ ਹੈ ਕਿਉਂਕਿ ਕੋ ਪ੍ਰਾਪਰਟੀ ਇੰਬਰੋਚਮੈਂਟ ਹੈ ਜਾਂ ਇਲੀਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇ ਦਾ ਵੀ ਆਦੀ ਹਨ ਨਸ਼ਾ ਵੇਚਣ ਦਾ ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ ਤੇ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਸਰ ਆਮ ਤੌਰ ਤੇ ਕਾਰਵਾਈ ਹੁੰਦੀ ਹੈ ਪੁਲਿਸ ਸਰ ਪ੍ਰਸ਼ਾਸਨ ਮੁਰਦਾਬਾ ਦੇ ਨਾਰੇ ਅੱਜ ਪਰ ਤੁਹਾਡੀ ਜਿੰਦਾਬਾਦ ਦੇ ਨਾਰੇ ਵੀ ਲੱਗ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਰਹਿਣ ਜਿਸ ਤਰੀਕੇ ਨਾਲ ਆਮ ਲੋਕਾਂ ਵੱਲੋਂ ਤੁਹਾਨੂੰ ਅੱਜ ਇੱਥੇ ਸੰਯੋਗ ਦਿੱਤਾ ਜਾ ਰਿਹਾ ਸਲਾਹਗਾ ਕੀਤੀ ਜਾ ਰਹੀ ਹੈ ਕਾਰਵਾਈ ਦੀ ਇਹ ਸਾਰੀ ਜੀ ਲੋਕਾਂ ਦੇ ਸੰਯੋਗ ਦੇ ਨਾਲ ਜੀ ਲੋਕਾਂ ਦੇ ਕੋਪਰੇਸ਼ਨ ਦੇ ਨਾਲ ਹੈ ਤੇ ਪੰਜਾਬ ਦੇ ਵਿੱਚ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਇਹ ਕੋਈ ਇੱਕ ਏਜੰਸੀ ਦੀ ਇੱਕ ਏਜੰਸੀ ਤੇ ਅਫਰਟਸ ਦੇ ਨਾਲ ਹੱਲ ਨਹੀਂ ਹੋਣਾ ਇਹ ਸਾਰੀ ਏਜੰਸੀਜ਼ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ ਸਾਡੇ ਜਿਹੜੇ ਲੋਕੀ ਨੇ ਉਹਨਾਂ ਦੇ ਸੰਯੋਗ ਦੇ ਨਾਲ ਇਹ ਆਪਾਂ ਇਹਨੂੰ ਨਚੀਟਣਾ ਹੈ ਤੇ ਅੱਜ ਆ ਜਿਹੜੇ ਹੈਗੇ ਆਪਾਂ ਉਸੇ ਅੱਜ ਕੜੀ ਦੇ ਵਿੱਚ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰੋਪਰਟੀ ਆਇਡੈਂਟੀਫਾਈ ਕੀਤੀ ਗਈ ਸੀ ਤੇ ਆਕੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਨਵੈਚਨ ਦੇ ਵੀ ਆਦੀ ਸਨ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਸਹਿਯੋਗ ਦੇ ਨਾਲ ਇੱਥੇ ਡਿਮੋਲੀਸ਼ਨ ਸਰ ਸਰੋਚਨਾ ਦੀ ਵੀ ਇੱਕ ਇੱਕ ਦਾਵਾ ਕਰਦੀ ਹੈ ਕਿ ਕਿ ਉਸ ਦੇ ਜਿਹੜੇ ਇਹ ਇਹ ਪੂਰੀ ਕਲੋਨੀ ਨਚਾ ਵੀ ਦਿੱਤੀ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਸਾਰੀਆਂ ਫੈਮਿਲੀ ਆਇਡੈਂਟੀਫਾਈ ਕੀਤਾ ਜਾਵੇਗਾ ਜੀ ਮੇਰੇ ਇਹ ਸਾਰਿਆਂ ਨੂੰ ਸਖਤ ਚੇਤਾਵਨੀ ਹੈ ਜੀ ਕਿ ਪਹਿਲੀ ਜਿਹੜੀ ਹੈਗੀ ਆ ਨਹੀਂ ਆਕੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੂਗੀ ਤੇ ਆਪਾਂ ਪਬਲਿਕ ਦੇ ਵਿੱਚ ਜਿਹੜੀ ਵੀ ਪ੍ਰਾਪਰਟੀ ਕੋਈ ਇਲੀਗਲੀ ਕੰਸਟਰਕਟਡ ਹੈ ਜਿਹੜਾ ਸਿਵਲ ਪ੍ਰਸ਼ਾਸਨ ਉਹ ਨੂੰ ਫਾਈਂਡ ਆਊਟ ਕਰਦਾ ਉਹ ਪ੍ਰੋਪਰ ਪ੍ਰੋਸੀਜਰ ਦੇ ਨਾਲ ਤੇ ਪ੍ਰੋਪਰ ਲਾ ਫੋਲੋ ਕਰਦੇ ਆਪਾਂ ਉੱਤੇ ਬੜੀ ਕਾਨੂੰਨੀ ਕਾਰਵਾਈ ਕਰਦਾ